ਉਤਰੋ, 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 ਉਤਰੋ।
ਵੇ ਕਾਕਾ, ਤੂੰ ਇੱਧਰ ਕਿੱਥੇ?
ਅੰਦਰ ਬਹਿ ਕੇ ਗੱਲ ਕਰਨੀ, ਆਜੋ।
ਕਾਕਾ ਹੀ ਕਮਰੇ ਤੋਂ ਮੈਂ ਡਰਦੀ ਹਾਂ।
ਚਲੋ, ਉਹ ਅੰਦਰ ਤੇ ਚਲੋ ਯਾਰ, ਇੱਥੇ ਕੀ ਕਰਦੇ ਜੀ? ਤੁਸੀਂ ਬਾਹਰ ਖੜ ਗਏ ਹੋ। ਮੰਮੀ, ਅੰਦਰ ਤੇ ਚਲੋ, ਫਿਰ ਕਰਦਾ ਵਾਂ।
ਵੇ ਮੈਂ ਤੈਨੂੰ ਪੁੱਛੀ ਜਾਂਦੀ ਆ, ਤੂੰ ਅੱਗੇ ਅੱਗੇ।
ਆਜੋ।
ਵੇ ਗੱਲ ਵੇ ਹਟ ਜਾ।
ਉਹ ਮੰਮੀ, ਦੱਸਦਾ ਵਾਂ।
ਹੁਣ ਦੱਸ, ਕੀ ਕਹਿਣਾ ਤੂੰ?
ਨਹੀਂ, ਤੁਸੀਂ ਇੱਧਰ ਆਓ ਮਾੜੀ ਜੀ। ਦੇਖੋ ਆਂਟੀ ਜੀ, ਮੈਂ ਤੇ ਕਮਲ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਇਹ ਗੱਲ ਤੇ ਤੁਹਾਨੂੰ ਪਤਾ ਹੀ ਆ। ਬਸ ਹੁਣ ਅਸੀਂ ਇੱਕ ਦੂਜੇ ਨਾਲ ਵਿਆਹ ਕਰਾਉਣਾ ਚਾਹੁੰਦੇ ਆ, ਓਏ ਇਹ ਵੀ ਤਾਂ ਤੁਹਾਨੂੰ ਪਤਾ ਹੀ ਆ।
ਤੂੰ ਉਹ ਦੱਸ ਜੋ ਸਾਨੂੰ ਨਹੀਂ ਪਤਾ।
ਹੈਂ? ਆਂਟੀ ਜੀ, ਜੇ ਤੁਸੀਂ ਕਮਲ ਦਾ ਵਿਆਹ ਕਿਸੇ ਹੋਰ ਨਾਲ ਕੀਤਾ, ਅਸੀਂ ਦੋਵਾਂ ਭੱਜ ਕੇ ਵਿਆਹ ਕਰਾ ਲੈਣਾ, ਫੇਰ ਨਾ ਆਖਿਓ ਜੀ।
ਆਹੋ।
ਇਸ ਗੱਲ ਦਾ ਨਹੀਂ ਸੀ ਪਤਾ ਕਿਸੇ ਨੂੰ।
ਕਿਉਂ ਲਿਬੜੇ ਹੱਥਾਂ 'ਚ ਸਾਡੀ ਛਿੱਤਰ ਪਰੇਡ ਕਰਵਾਉਣ ਲੱਗਾ ਇਹਨਾਂ ਕੋਲੋਂ?
ਬੰਦਿਆਂ ਵਾਂਗੂ ਨਾ ਆਪਣੇ ਮਾਂ-ਬਾਪ ਨੂੰ ਲੈ ਕੇ ਬਾਹਰ ਹੋ ਜਾ। ਜੇ ਕਮਲ ਦੇ ਡੈਡੀ ਨੂੰ ਪਤਾ ਲੱਗ ਗਿਆ ਤਾਂ ਨਾ।
ਓਏ, ਕੀ ਪਤਾ ਲੱਗ ਗਿਆ ਕਮਲ ਦੇ ਡੈਡੀ ਨੂੰ? ਹੈਂ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਓਏ, ਤੁਸੀਂ ਇੱਥੇ ਕੀ ਕਰਨ ਡਏ ਹੋ?
ਜੀ ਇਹ ਕਹਿੰਦਾ ਜੇ ਮੇਰਾ ਕਮਲ ਦੇ ਨਾਲ ਵਿਆਹ ਨਾ ਹੋਇਆ ਨਾ, ਮੈਂ ਉਹਨੂੰ ਭਜਾ ਕੇ ਲੈ ਜਾਣਾ।
ਇੱਕ ਮਿੰਟ, ਤੋੜਦਾ।
ਅੰਕਲ ਜੀ ਤਾਂ ਮੈਥੋਂ ਵੀ ਕਾਲੇ ਲੱਗਦੇ ਨੇ, ਹੈਂ?
ਮੈਨੂੰ ਲੱਗਦਾ ਕੁੜੀ ਨੂੰ ਲੈਣ ਗਏ ਹੋਣੇ, ਚੁੰਨੀ ਚੜਾਵਾ ਕਰਕੇ ਤੋਰਨਗੇ ਨਾ।
ਹਾਂ, ਹੁਣ ਬੋਲ, ਕੀ ਬੋਲਦਾ? ਬੋਲ, ਬੋਲ, ਬੋਲ।
ਵਾਰ ਪਾਣੀ।
ਨਹੀਂ ਅੰਕਲ ਜੀ, ਕੋਲ ਬਚਾ ਕੋਲੇ।
ਤੂੰ ਅੱਗੇ ਆ, ਮਾਂ ਮਰਵਾਏਗਾ ਆਪਦੀ, ਮੈਂ ਢਿੱਡ ਚ ਮਾਰੂ ਇਹਦੇ। ਹੁਣ ਮਾਂ ਦੀ ਕੱਛ ਲੁਕਦਾ।
ਵੀਰ ਜੀ, ਆਪਾਂ ਬਹਿ ਕੇ ਗੱਲ ਕਰ ਲਈਏ।
ਬਹਿ ਕੇ ਗੱਲ ਕੀ ਕਰਨੀ ਆ ਭਾਜੀ, ਮੈਂ ਆਪਣੇ ਕਾਕੇ ਨੂੰ ਲੈ ਕੇ ਵਾਪਸ ਜਾਣੀ ਆਪਣੇ ਘਰ।